ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਧਨੌਲਾ ਪਸ਼ੂ ਮੰਡੀ ਦੇ ਵਿੱਚ। ਅੱਜ ਤਰੀਕ ਹੈਗੀ ਹੈ ਜੀ 11 ਦੂਜਾ ਮਹੀਨਾ 2026 ਹੈ ਜੀ। ਆਪਣਾ YouTube channel ਹੈ ਜੀ Mr Dhaliwal 76। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਿਓ। ਵੀਡੀਓ ਨੂੰ ਬਾਈ ਐਂਡ ਤੱਕ ਦੇਖਿਓ। ਅੱਜ ਦੀ ਮੰਡੀ ਦੇ ਵਿੱਚ ਬਾਈ ਜੀ ਬਹੁਤ ਦੂਰੋਂ ਦੂਰੋਂ ਵਪਾਰੀ ਪਹੁੰਚੇ ਆ ਮੱਝਾਂ ਨੂੰ ਖਰੀਦਣ ਦੀ ਖਾਤਰ। ਅੱਜ ਦੀ ਮੰਡੀ ਦੇ ਵਿੱਚ ਗਾਵਾਂ ਵੀ ਬਾਈ ਜੀ ਬਹੁਤ ਜ਼ਿਆਦਾ ਪਹੁੰਚੀਆਂ, ਵਧੀਆ ਵਧੀਆ ਨਸਲ ਦੀਆਂ। ਆਓ ਜੀ ਮੰਡੀ ਦੇ ਵਿੱਚ ਦੇਖੋ ਜੀ ਮੱਝਾਂ ਤੇ ਗਾਵਾਂ ਕੀ ਰੇਟ ਵਿਕ ਰਹੀਆਂ। ਆਜੋ ਮਿੱਤਰੋ, ਤੁਸੀਂ ਵੀ ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ ਬਾਈ ਜੀ। ਆਜੋ ਕਰਾਂ ਬਾਈ ਦਵਾ ਦਵਾ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਧਨੌਲਾ ਪਸ਼ੂ ਮੰਡੀ ਦੇ ਵਿੱਚ। ਤੁਹਾਨੂੰ ਅੱਜ ਦਿਖਾਵਾਂਗੇ ਇੱਕ ਗਾਂ ਜੀ। ਪਹਿਲਾਂ ਆਪਣਾ YouTube channel ਸੁਣ ਲਓ ਬਾਈ ਜੀ। YouTube channel ਆਪਣਾ Mr Dhaliwal 76। ਲਓ ਵੀ ਮਿੱਤਰੋ, ਗਾਂ ਬਹੁਤ ਵਧੀਆ ਹੈਗੀ। ਆਹ ਬਾਈ ਨਾਲ ਤੁਹਾਡੀ ਗੱਲ ਕਰਾਵਾਂਗੇ। ਦੇਖ ਸਕਦੇ ਹੋ ਗਾਂ ਸੂਈ ਵੀ ਆ, ਵਧੀਆ ਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਵੀਡੀਓ। ਲਓ ਵੀ ਦੇਖੋ ਗਾਂ ਬਾਈ, ਰਾਜੀ ਬਾਜੀ ਗਾਂ ਜੀ, ਪੂਰੀ ਵਧੀਆ ਗਾਂ ਸਿਰੇ ਦੀ। ਦੇਖ ਸਕਦੇ ਹੋ ਆਹ ਬਾਈ ਦੀ ਗਾਂ ਗੀ। ਹੋਰ ਬਾਈ ਕੀ ਹਾਲ ਆ?
ਵਧੀਆ ਵੀਰੇ।
ਆਪਣਾ ਪਿੰਡ ਵੀਰੇ?
ਪਿੰਡ ਸਹਿਣਾ ਬਾਈ।
ਪਿੰਡ ਸਹਿਣਾ ਤੇ ਨਾਂ ਕੀ ਆ ਵੀਰੇ?
ਨਾਮ ਸੁਖਵਿੰਦਰ ਸਿੰਘ।
ਸੁਖਵਿੰਦਰ। ਇਹ ਸੁਖਵਿੰਦਰ, ਆਪਣੀ ਗਾਂ ਕਿੰਨਵੇਂ ਸੂਏ ਆ?
ਬਾਈ ਇਹ ਜਰਸੀ ਕ੍ਰਾਸ ਆ, ਇਹ ਦੂਜੇ ਸੂਏ ਵਹਿੜ ਆ।
ਠੀਕ ਹੈ, ਦੂਜੇ ਸੂਏ ਵਹਿੜ। ਮਗਰ ਕੀ ਆ ਬਾਈ?
5, 5.25 ਫੈਂਟ ਆਉਂਦੀ ਆ, 12-13 ਕਿਲੋ ਦੁੱਧ ਆ।
ਠੀਕ ਹੈ। ਮਗਰ?
ਮਗਰ ਬੱਸਾ ਬਾਈ।
ਮਗਰ ਬੱਸਾ। ਆਪਾਂ ਇਹਦਾ ਅੱਜ ਰੇਟ ਕੀ ਕਰਤਾ ਜੀ?
ਇਹਦਾ ਰੇਟ ਬਾਈ ਦੇਣ ਲੈਣ 45,000 ਰੁਪਏ।
45,000। ਲਓ ਵੀ ਦੇਣ ਲੈਣ 45,000 ਰੁਪਇਆ। ਤੁਸੀਂ ਗਾਂ ਦੇਖੋ।
50 ਮੰਗੀ ਹੈਗੀ।
ਠੀਕ ਹੈ ਜੀ। ਮੁੱਲ ਕਹਿੰਦਾ ਬਾਈ, ਕਹਿੰਦਾ ਜੇ 50 ਮੰਗ ਲਈਏ, ਪਰ ਦੇਣ ਲੈਣ ਹੀ ਕਰਿਆ ਜੀ। ਦੇਖ ਸਕਦੇ ਹੋ ਵੀਡੀਓ, ਵਧੀਆ ਬੱਚਾ ਜੀ ਮਗਰ। ਆਪਣਾ ਫੋਨ ਨੰਬਰ ਬੋਲੀ ਬਾਈ।
ਫੋਨ ਨੰਬਰ ਕਿੰਨਾ ਹੈਗਾ ਬਾਈ ਆਪਣਾ? 98768 86963 963।
ਲਓ ਬਾਈ, ਆਹ ਬਾਈਆਂ ਦਾ ਫੋਨ ਨੰਬਰ ਆ, ਲਾਜ਼ਮੀ ਬਾਈਆਂ ਤੋਂ ਗਾਂ ਖਰੀਦਿਓ ਜੀ। ਮਿੱਤਰੋ, ਗਾਈਆਂ ਹੋਰ ਵੀ ਬਹੁਤ ਆਈਆਂ, ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ। ਬਹੁਤ ਸੋਹਣੀਆਂ ਗਾਈਆਂ ਜੀ, ਦੇਖ ਸਕਦੇ ਹੋ ਵੀਡੀਓ ਕਰਦੇ ਸ਼ੇਅਰ ਲਾਈਕ। ਲਓ ਮਿੱਤਰੋ, ਦੇਖ ਸਕਦੇ ਹੋ ਬਈ ਵੀਡੀਓ, ਕਰ ਦਿਓ ਵੀਡੀਓ ਸ਼ੇਅਰ ਲਾਈਕ। ਲਓ ਜੀ ਮਿੱਤਰੋ, ਗਾਂ ਜੀ ਇੱਕ ਹੋਰ ਆ ਗਈ, ਤੁਸੀਂ ਦੇਖ ਸਕਦੇ ਹੋ ਕਾਲੇ ਰੰਗ ਦੀ। ਇਹਦੇ ਨਾਲ ਆ ਬਾਈ ਜੀ ਆ ਡੱਬੀ ਗਾਂ। ਦੇਖੋ ਵੀਡੀਓ ਦੇ ਵਿੱਚ, ਬਹੁਤ ਵਧੀਆ ਗਾਂ, ਇਹਦੇ ਮਗਰ ਆ ਬੱਚਾ। ਬਾਈ ਦੋ ਗਾਈਆਂ ਲੈ ਕੇ ਆਇਆ। ਬਾਈ ਨੂੰ ਪੁੱਛਦੇ ਹਾਂ ਆਪਾਂ ਪਿੰਡ ਕਿਹੜਾ ਹੈਗਾ। ਹੋਰ ਬਾਈ ਕੀ ਹਾਲ ਆ?
ਠੀਕ ਹੈ ਜੀ।
ਆਪਣਾ ਪਿੰਡ ਕਿਹੜਾ ਵੀਰੇ?
ਮਾਮਦਪੁਰ ਜੀ।
ਮਾਮਦਪੁਰ। ਲਓ ਵੀ ਮਾਮਦਪੁਰ ਪਿੰਡ ਆ ਬਾਈਆਂ ਦਾ। ਤੇ ਦੋ ਗਾਈਆਂ ਲੈ ਕੇ ਆ ਬਾਈ?
ਦੋ ਗਾਈਆਂ ਲੈ ਕੇ ਆਏ।
ਜਿਹੜੀ ਉਹ ਕਾਲੀ ਗਾਂ ਹੈਗੀ ਆਪਣੀ, ਇਹ ਸੂਣ ਵਾਲੀ ਆ ਬਾਈ?
ਹਾਂ ਜੀ, ਸੂਣ ਹਫਤਾ ਲੈਂਦੀ ਹੈ ਜੀ।
ਅੱਛਾ, ਹਫਤਾ ਰਹਿ ਗਿਆ?
ਹਾਂਜੀ।
ਠੀਕ ਹੈ। ਲਓ ਵੀ ਹਫਤਾ ਰਹਿ ਗਿਆ ਸੂਣ ਦਾ ਕਹਿੰਦੇ ਬਾਈ। ਕਹਿੰਦਾ ਕਿੰਨਵੇਂ ਸੂਏ ਸੂ ਜੀ, ਪਹਿਲੇ ਸੂਏ?
ਹਾਂਜੀ, ਪਹਿਲੇ।
ਠੀਕ ਹੈ, ਭਲੂਣੀ ਹੈ।
ਹਾਂਜੀ।
ਠੀਕ ਹੈ ਜੀ। ਆਹ ਗਾਂ ਬਾਈ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ ਆ। ਇਹ ਦੁੱਧ ਕਿੰਨਾ ਬਾਈ ਇਹਦੇ ਮਗਰ?
ਥੱਲੇ ਬਾਈ 20 ਪਲੱਸ ਆ ਜੀ।
20 ਪਲੱਸ ਹੈਗਾ?
ਹਾਂਜੀ।
ਠੀਕ ਹੈ। ਮਗਰ ਬੱਚਾ?
ਹਾਂਜੀ।
ਠੀਕ ਹੈ। ਲਓ ਬਾਈ, 20 ਲੀਟਰ ਦੁੱਧ ਆ ਬਾਈ ਕਹਿੰਦਾ। ਤੇ ਇਹਦਾ ਰੇਟ ਕੀ ਕਰਤਾ ਜੀ?
ਇਹਦਾ ਜੀ 75,000 ਰੁਪਏ।
ਇਹਦਾ 75,000 ਰੁਪਏ ਰੇਟ ਹੈ ਬਾਈ ਜੀ। ਆ ਜਿਹੜੀ ਕਾਲੀ ਇਹਦਾ ਜੀ?
ਇਹਦਾ ਜੀ 65,000।
ਇਹਦਾ 65,000। ਵਧੀਆ ਰਵੇ ਦੇ ਨੇ ਬਾਈ?
ਹਾਂਜੀ।
ਠੀਕ ਹੈ।
ਵਾਲੀਆਂ ਵੀ ਨਹੀਂ ਜੀ।
ਠੀਕ ਹੈ, ਘਰ ਦੀਆਂ ਪਾਲੀਆਂ ਵੀ ਬਾਈ ਕਹਿੰਦਾ। ਗਾਈਆਂ ਵਧੀਆ ਬਾਈ। ਫੋਨ ਨੰਬਰ ਦੱਸਿਓ ਬਾਈ ਆਪਣਾ।
98727 37393।
ਠੀਕ ਹੈ, ਆਪਣਾ ਨਾਮ ਕੀ ਹੈ ਵੀਰੇ?
ਰਾਮ ਸਿੰਘ।
ਰਾਮ ਸਿੰਘ। ਲਓ ਵੀ, ਰਾਮ ਸਿੰਘ ਨਾਮ ਬਾਈ ਦਾ। ਜੇ ਕਿਸੇ ਨੇ ਗਾਈਆਂ ਖਰੀਦਣੀਆਂ, ਬਾਈ ਨਾਲ ਸੰਪਰਕ ਕਰਿਓ। ਧਨੌਲਾ ਮੰਡੀ ਦੇ ਵਿੱਚ ਪਹੁੰਚੇ, ਦੇਖ ਸਕਦੇ ਹੋ ਗਾਈਆਂ। ਫਿਰ ਦੇਖੋ ਇੱਕ ਵਾਰੀ। ਲਓ ਜੀ, ਕਰ ਦਿਓ ਵੀਡੀਓ ਸ਼ੇਅਰ ਤੇ ਲਾਈਕ ਜੀ। ਲਓ ਵੀ ਮਿੱਤਰੋ, ਤੁਹਾਨੂੰ ਇੱਕ ਗਾਂ ਦਿਖਾਉਣੇ ਆ ਜੀ। ਦੇਖ ਸਕਦੇ ਹੋ, ਪਹਿਲਾਂ ਗਾਂ ਦੇਖੋ, ਬਹੁਤ ਵਧੀਆ ਗਾਂ ਜੀ, ਪੂਰੀ ਵਧੀਆ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬੱਚਾ ਬੁੱਛਾ ਪੂਰਾ ਵਧੀਆ ਗਾਂ ਦਾ। ਉਹ ਬਾਈ ਦੀ ਗਾਂ ਜੀ, ਲੇਵਾ ਲੂਵਾ ਵਧੀਆ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ।
75000। 16 ਕਿਲੋ ਬੌਲਾ ਹੀ ਹੈ, 4 ਦਿਨ ਹੋ ਗਏ।
ਹੋਰ ਬਾਈ ਜੀ, ਕੀ ਹਾਲ ਆ?
ਵਧੀਆ ਵੀਰ ਜੀ, ਵਧੀਆ ਜੀ।
ਆਪਣਾ ਨਾਂ ਕੀ ਹੈ ਜੀ?
ਬੂਟਾ ਸਿੰਘ ਜੀ।
ਬੂਟਾ ਸਿੰਘ। ਤੇ ਪਿੰਡ ਕਿਹੜਾ ਜੀ?
ਰੱਤਾ ਖੇੜਾ ਜੀ।
ਪਿੰਡ ਰੱਤਾ ਖੇੜਾ ਜੀ।
ਹਾਂਜੀ।
ਇਹ ਗਾਂ ਜੀ ਆਪਣੀ ਕਿੰਨਵੇਂ ਸੂਏ ਜੀ?
ਦੂਜੇ ਸੂਈ ਜੀ, ਪਹਿਲਾਂ ਨੇ 22 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ ਜੀ।
ਹਾਂ, ਹੁਣ ਦੂਜੇ ਸੂਈ ਜੀ।
ਅੱਛਾ, ਦੂਜੇ ਸੂਏ ਤਾਂ ਫਿਰ ਵੱਧ ਹੀ ਦੇਊਗੀ ਜੀ।
ਹਾਂ। ਹਾਂ, ਕੋਈ 2 ਕਿਲੋ ਵੱਧ ਹੀ ਕੱਢੇ ਦੀ ਵੀਰੇ। ਹਾਂ, 24 ਕਿਲੋ, ਹਾਂ, ਬੇਸ਼ੱਕ ਅਗਲਾ ਮਿਣ ਕੇ ਲੈ ਜੇ ਆਪਣੇ ਘਰੋਂ।
ਠੀਕ ਹੈ ਜੀ। ਠੀਕ ਹੈ। ਆਪਾਂ ਗਾਈਆਂ ਹੋਰ ਵੀ ਰੱਖਦੇ ਜੀ?
ਹਾਂ ਹਾਂ ਹਾਂ, ਹੈਗੀਆਂ ਨੇ ਵੀਰੇ। ਹਾਂ, ਆ ਵੇਚ ਗਈਆਂ ਨੇ ਵੀਰੇ ਇਦੋਂ ਪਹਿਲਾਂ।
ਠੀਕ ਆ ਜੀ। ਅੱਛਾ, ਠੀਕ ਹੈ, ਜੋੜਾ ਸੀਗਾ ਜੀ।
ਆ ਇੱਥੇ ਜੋੜਾ ਹੀ ਸੀ ਹੁਣ। ਦੂਜੇ, ਹਾਂ, ਦੂਜੀ ਵੇਚ ਗਈ 81,000 ਦੀ ਗਾਂ। ਹਾਂ ਹਾਂਜੀ।
ਠੀਕ ਹੈ ਜੀ। ਇਹਦਾ ਆਪਾਂ ਰੇਟ ਕੀ ਕਰਤਾ ਜੀ?
ਇਹਦਾ ਵੀਰੇ 75,000।
75,000।
16 ਕਿਲੋ ਬੌਲਾ ਹੋਣਾ ਇਸ ਟਾਈਮ ਤਿਆਰ ਏ।
ਠੀਕ ਹੈ, ਤਿਆਰ ਹੈ ਜੀ।
4 ਦਿਨਾਂ ਦੀ ਸੂਈ ਵੀਰੇ। ਹਾਂ ਹਾਂਜੀ।
ਠੀਕ ਹੈ ਜੀ। ਲਓ ਜੀ ਮਿੱਤਰੋ, ਗਾਂ ਬਹੁਤ ਵਧੀਆ ਜੀ, ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਨੇ ਲੈਣੀ ਆ, ਪਿੰਡ
ਨੰਬਰ 94174 92940।
ਠੀਕ ਹੈ ਜੀ।
ਹਾਂ
ਆਪਣੇ ਕੋਲੇ ਆਮ ਜੋ ਕੀ ਆ ਜੇ ਗਾਈਆਂ ਮੈਸਾਂ ਹੁੰਦੀਆਂ ਨੇ ਜੀ?
ਹਾਂ ਹਾਂ ਵੀਰੇ, ਹਾਂ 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 ਜੀ, ਮਿਲਦੀਆਂ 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 ਵੀਰੇ।
ਮਿਲਣਗੀਆਂ ਜੀ? ਕੋਈ ਮੁੜਦਾ ਤਾਂ ਨਹੀਂ?
ਹਾਂ
ਠੀਕ ਹੈ ਜੀ। ਲਓ ਜੀ ਮਿੱਤਰੋ, ਮਗਰ ਬੱਸਾ ਹੈ ਜੀ?
ਹਾਂ ਹਾਂ, ਮਗਰ ਬੱਚਾ ਹੈ, 4 ਦਿਨ ਦੀ ਸੂਈ ਹੈ, 16 ਕਿਲੋ ਬੌਲਾ ਤਿਆਰ ਹੈ ਹੁਣ।
ਮਗਰ। ਠੀਕ ਹੈ ਜੀ। 4 ਦਿਨ ਦੀ ਸੂਈ ਹੈ ਜੀ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਅੱਛੀ ਗਾਂ। ਨੰਬਰ ਇੱਕ ਵਾਰੀ ਹੋਰ ਬੋਲਿਓ ਜੀ।
94174 92940।
ਠੀਕ ਹੈ ਜੀ। ਪਿੰਡ ਬੋਲਿਓ ਜੀ।
ਰੱਤਾ ਖੇੜਾ ਜੀ।
ਰੱਤਾ ਖੇੜਾ। ਬਾਈ, ਵੀਡੀਓ ਸ਼ੇਅਰ ਕਰ ਦਿਓ, ਬਾਈ ਨੂੰ ਬਈ ਸੰਪਰਕ ਕਰੋ ਲਾ ਜੀ। ਗਾਂ ਬਹੁਤ ਸੋਹਣੀ ਹੈ ਜੀ, ਦੇਖੋ ਚੱਡਾ ਚੁੱਡਾ ਪੂਰਾ ਵਧੀਆ।
75,000।
ਹਾਂਜੀ ਮਿੱਤਰੋ, ਤੁਹਾਨੂੰ ਦਿਖਾਉਣੇ ਆ ਮੱਝ। ਤੁਸੀਂ ਮੱਝ ਦੇਖੋ ਜੀ, ਬਹੁਤ ਵਧੀਆ ਮੱਝ ਹੈ ਜੀ ਮੰਡੀ ਦੇ ਵਿੱਚ। ਤੇ ਲੇਵਾ ਲੂਵਾ ਦੇਖੋ ਜੀ, ਥਣ ਥੋਣਾ ਦੀ ਪੂਰੀ ਸਿਰੇ ਦੀ ਮੱਝ ਹੈ ਜੀ। ਘਰੇ ਰੱਖਣ ਵਾਲੀ ਮੱਝ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਸਿੰਗਾਂ ਸੁੰਗਾਂ ਦੀ ਵਧੀਆ ਜੀ। ਲਓ ਜੀ ਮਿੱਤਰੋ, ਵਧੀਆ ਮੱਝ ਹੈ ਜੀ, ਕਾਲੀ ਡੰਜ ਦੇਖ ਸਕਦੇ ਹੋ ਜੀ। ਤੇ ਭੈਣੀ ਫੱਤੇ ਤੋਂ ਮੱਝ ਆ, ਹਨਾ ਜੀ? ਭੈਣੀ ਫੱਤੇ ਤੋਂ ਮੱਝ ਆ ਜੀ। ਕੋਈ ਬਾਈ ਨਾਲ ਕਰਾਂਗੇ ਗੱਲ। ਹੋਰ ਜੀ, ਕੀ ਹਾਲ ਹੈ ਜੀ?
ਠੀਕ ਠਾਕ ਜੀ।
ਆਪਣਾ ਨਾਮ ਕੀ ਹੈ ਜੀ?
ਭੋਲਾ ਸਿੰਘ ਜੀ।
ਭੋਲਾ ਸਿੰਘ। ਆਪਣੇ ਮੱਝ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹਨੂੰ 3 ਮਹੀਨੇ ਹੋ ਗਏ।
3 ਮਹੀਨੇ ਹੋ ਗਏ ਜੀ। ਦੁੱਧ ਕਿੰਨਾ ਦੇ ਰਹੀ ਹੈ ਜੀ?
ਦੁੱਧ ਇਸ ਟਾਈਮ ਇਹ 14 ਲੀਟਰ ਦੁੱਧ ਦੇ ਰਹੀ ਹੈ।
ਅੱਛਾ ਜੀ, ਠੀਕ ਹੈ ਜੀ। ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਸੂਈ ਨੂੰ 3 ਮਹੀਨੇ ਹੋ ਗਏ।
3 ਮਹੀਨੇ ਹੋ ਗਏ ਜੀ। ਇਹਦਾ ਆਪਣਾ ਰੇਟ ਰੂਟ ਕੀ ਹੈ ਜੀ ਅੱਜ ਇਹਦਾ?
ਇਹਦਾ 1.15 ਜੀ।
1,15,000। ਠੀਕ ਹੈ ਜੀ। ਤੇ ਮਗਰ ਕੱਟੀ ਹੈ ਜੀ?
ਹਾਂਜੀ, ਮਗਰ।
ਕੱਟੀ ਵੀ ਬਹੁਤ ਸੋਹਣੀ ਹੈ ਜੀ।
ਤੇ ਆਪਾਂ ਹੋਰ ਵੀ ਵਪਾਰ ਕਰਦੇ ਹਾਂ, ਮੱਝਾਂ ਹੁੰਦੀਆਂ ਜੀ?
ਨਹੀਂ, ਮੱਝਾਂ ਹੈਗੀਆਂ ਘਰੇ ਜੀ, ਊਂ ਉੱਥੇ ਮੈਨੇ ਬਾਹਰ ਨਹੀਂ ਕਰਦੇ, ਘਰ ਦੀ ਮੱਝਾਂ ਹਨ।
ਠੀਕ ਹੈ ਜੀ। ਤੇ ਆਪਣਾ ਫੋਨ ਨੰਬਰ ਕਿੰਨਾ ਜੀ, ਜੇ ਕਿਸੇ ਨੇ ਮੱਝ ਲੈਣੀ ਹੋਵੇ?
94 94632 17865 ਜੀ।
ਠੀਕ ਹੈ। ਨਾਂ ਬਾਰੇ ਫਿਰ ਦੱਸਿਓ ਜੀ, ਨਾਂ ਕੀ ਸੀ ਆਪਣਾ?
ਭੋਲਾ ਸਿੰਘ ਜੀ।
ਭੋਲਾ ਸਿੰਘ। ਲਓ ਜੀ, ਭੋਲਾ ਸਿੰਘ ਦੀ ਮੱਝ ਹੈ, ਬਹੁਤ ਵਧੀਆ ਮੱਝ ਹੈ। ਜੇ ਕਿਸੇ ਨੇ ਖਰੀਦਣੀ ਹੈ ਬਾਈ, ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਆ ਕੇ ਮੰਡੀ ਦੇ ਵੀਡੀਓ ਦੇਖ ਕੇ ਮੰਡੀ 'ਚ ਆ ਸਕਦੇ ਹੋ ਜੀ। ਧਨੌਲਾ ਪਸ਼ੂ ਮੰਡੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਦਿਓ। ਹੋਰ ਵੀ ਬਹੁਤ ਜ਼ਿਆਦਾ ਪਸ਼ੂ ਮੰਡੀ 'ਚ ਪਹੁੰਚੇ ਆ ਜੀ। ਲਓ ਵੀ ਮਿੱਤਰੋ, ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਤੁਸੀਂ ਦੇਖ ਸਕਦੇ ਹੋ ਮੱਝ ਕੁੰਡੀ ਮੱਝ ਹੈ ਜੀ, ਕਾਲੀ ਮੋਹਰਾ ਨਸਲ ਦੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਮਗਰ ਕੱਟਾ ਹੈ ਜੀ। ਦੇਖੋ ਮੱਝ, ਚੱਡਾ ਚੋਡਾ ਦਿਖਾਉਣਾ ਤੁਹਾਨੂੰ। ਤੇ ਬੈਕ ਸਾਈਡ ਦੇਖੋ ਜੀ ਮੱਝ ਦੀ, ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਜੀ ਮੱਝ ਦੀ, ਬਹੁਤ ਅੱਛੀ ਹੈ। ਲਓ ਵੀ ਮਿੱਤਰੋ, ਮੱਝ ਦੇਖੋ ਬਾਈ ਤੁਸੀਂ, ਕਾਲੀ ਮੱਝ ਹੈ ਜੀ, ਦੇਖ ਸਕਦੇ ਹੋ। ਬੈਕ ਸਾਈਡ ਦੇਖੋ ਜੀ ਮੱਝ ਦੀ, ਪੂੰਛ ਪਾਂਸ ਵਧੀਆ ਜੀ, ਥਣਾ ਥੁਣਾ ਦੀ ਪੂਰੀ ਵਧੀਆ ਲੇਵੇ ਦੀ। ਤੇ ਕਾਲੀ ਮੱਝ ਹੈ ਜੀ ਮੋਹਰਾ ਨਸਲ ਦੀ। ਦੇਖੋ ਬਾਈ ਵੀਡੀਓ ਦੇ ਵਿੱਚ, ਕੁੰਡੀ ਝੋਟੀ ਹੈ ਜੀ, ਮਗਰ ਕੱਟਾ ਬਾਈ ਜੀ। ਦੇਖੋ ਵੀਡੀਓ ਦੇ ਵਿੱਚ। ਤੇ ਮੱਝ ਬਹੁਤ ਅੱਛੀ ਹੈ ਜੀ, ਮੂਰੀ ਮਾਰੀ ਪਾਈ ਹੈ, ਕਾਲੀ ਡੰਜ ਹੈ। ਤੇ ਆਹ ਬਾਈ ਦੀ ਮੱਝ ਹੈ ਬਾਈ ਜੀ। ਬਾਈ ਨੂੰ ਆਪਾਂ ਪੁੱਛਦੇ ਆ। ਹੋਰ ਬਾਈ ਕੀ ਹਾਲ ਆ?
ਵਧੀਆ ਬਾਈ।
ਵੀਰੇ ਆਪਣਾ ਨਾਂ ਕੀ ਆ?
ਹੈ?
ਨਾਂ ਕੀ ਆਪਣਾ ਵੀਰੇ?
ਮਨਦੀਪ ਸਿੰਘ ਜੀ।
ਮਨਦੀਪ ਸਿੰਘ। ਪਿੰਡ ਕਿਹੜਾ ਜੀ?
ਸ਼ਾਹਪੁਰ ਕਲਾਂ ਜੀ।
ਸ਼ਾਹਪੁਰ ਕਲਾਂ।
ਹਾਂਜੀ।
ਠੀਕ ਆ, ਸ਼ੇਰੋਂ ਕੋਲੇ।
ਹਾਂਜੀ ਹਾਂਜੀ।
ਸ਼ਾਹਪੁਰ ਕਲਾਂ ਪਿੰਡ ਹੈ। ਤੇ ਆਪਣੀ ਮੱਝ ਕਿੰਨਵੇਂ ਸੂਏ ਵੀਰੇ?
ਦੂਜੇ ਸੂਏ ਬਈ।
ਦੂਜੇ ਸੂਏ। ਦੁੱਧ ਕਿੰਨੇ ਬਾਈ?
ਬਾਈ 14-15 ਲੀਟਰ ਹੈਗਾ।
ਠੀਕ ਹੈ। ਤੇ ਇਹਦਾ ਰੇਟ ਵੀਰੇ ਕੀ ਕਰਤਾ ਆਪਾਂ ਅੱਜ?
2,15,000।
2,15,000। ਬਾਕੀ ਮੌਕੇ ਤੇ ਹੋ ਜੂ?
ਹੋ ਜੂ ਜੀ।
ਠੀਕ ਹੈ। ਲਓ ਬਾਈ ਕਹਿੰਦਾ ਬਾਕੀ ਮੌਕੇ ਤੇ ਹੋ ਜੂ। ਮੱਝ ਬਹੁਤ ਸੋਹਣੀ ਹੈ ਜੀ। ਫੋਨ ਨੰਬਰ ਦੱਸਿਆ ਜੀ ਆਪਣਾ?
8289906417।
ਠੀਕ ਆ, ਆਹ ਬਾਈ ਦਾ ਜੀ ਫੋਨ ਨੰਬਰ ਆ। ਜੇ ਕਿਸੇ ਨੇ ਮੱਝ ਲੈਣੀ ਆ ਤਾਂ ਲਿਜਾ ਸਕਦਾ ਬਾਈ ਤੋਂ। ਪਿੰਡ ਸ਼ਾਹਪੁਰ ਆ। ਦੇਖੋ ਬਾਈ ਜੀ, ਤੇ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ ਜੀ। ਬਹੁਤ ਵਧੀਆ ਮੱਝ ਹੈ ਜੀ, ਕਾਲੇ ਰੰਗ 'ਚ। ਲਓ ਜੀ ਮਿੱਤਰੋ, ਧਨੌਲਾ ਪਸ਼ੂ ਮੰਡੀ ਦੇਖ ਸਕਦੇ ਹੋ ਬਾਈ, ਰੌਣਕਾਂ ਵਾਲੀਆਂ ਜ਼ਿਆਦੇ ਵਧੀਆ ਮੱਝਾਂ ਪਹੁੰਚੀਆਂ ਜੀ ਮੰਡੀ ਦੇ ਵਿੱਚ। ਇਕੱਠ ਦੇਖੋ ਤੁਸੀਂ ਜੀ ਬਾਈ ਜੀ। ਤੇ ਵਪਾਰੀ ਬਹੁਤ ਪਹੁੰਚਿਆ ਜੀ ਮੰਡੀ ਦੇ ਵਿੱਚ, ਤੇ ਮੱਝਾਂ ਵੀ ਬਹੁਤ ਪਹੁੰਚੀਆਂ, ਦੇਖ ਸਕਦੇ ਹੋ ਜੀ। ਅੱਜ ਤੇਜ਼ੀ ਹੈ ਜੀ ਮੱਝਾਂ ਦੀ ਕੁਛ ਲੱਗਦੀ। ਦੇਖੋ, ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ ਜੀ। ਵਧੀਆ ਗਾਈਆਂ ਮੱਝਾਂ ਦੇਖੋ ਜੀ। YouTube channel Mr Dhaliwal 76 ਜੀ, ਦੇਖ ਸਕਦੇ ਹੋ ਜੀ ਵੀਡੀਓ। ਕਿਆ ਬਾਤ ਹੈ ਜੀ। ਲਓ ਮਿੱਤਰੋ, ਤੁਹਾਨੂੰ ਇੱਕ ਦਿਖਾਉਣਾ ਬੂਰੀ ਮੱਝ, ਦੇਖੋ ਧਨੌਲੇ ਦੀ ਮੰਡੀ ਦੇ ਵਿੱਚ, ਚੱਡੇ ਚੁੱਡੇ ਦੀ ਵਧੀਆ, ਦੇਖ ਸਕਦੇ ਹੋ ਵੀਡੀਓ। ਬਹੁਤ ਵਧੀਆ ਮੱਝ ਹੈ ਜੀ, ਦੇਖੋ ਬਹੁਤ ਹੀ ਅੱਛੀ ਮੱਝ ਹੈ ਜੀ। ਤੇ ਪਿੰਡੇ ਪੁੰਡੇ ਦੀ ਵਧੀਆ ਜੀ। ਬਾਈ ਨਾਲ ਆਪਾਂ ਕਰਾਂਗੇ ਗੱਲ। ਇੱਕ ਮੱਝ ਆ ਸੇ ਬਾਈਆਂ ਦੀ, ਇਹ ਵੀ ਮੱਝ ਬਹੁਤ ਵਧੀਆ ਜੀ, ਦੇਖ ਸਕਦੇ ਹੋ ਬਾਈ, ਇਹ ਵੀ ਮੱਝ ਬਹੁਤ ਵਧੀਆ ਜੀ। ਤੋਰੀ ਬਾਈ ਤੋਰੀ। ਲਓ ਬਾਈ, ਮੱਝ ਬਹੁਤ ਸੋਹਣੀ ਹੈ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਲਓ ਜੀ ਮਿੱਤਰੋ, ਬਹੁਤ ਹੀ ਵਧੀਆ ਮੱਝ ਹੈ ਜੀ। ਇਹ ਸੂਣ ਵਾਲੀ ਹੈ? ਇਹ ਸੂਣ ਵਾਲੀ ਹੈ ਜੀ, ਦੇਖ ਸਕਦੇ ਹੋ। ਮੱਝ ਸੋਹਣੀ ਹੈ ਜੀ, ਮੋਹਰਾ ਨਸਲ ਦੇ ਇਹ ਮੱਝ ਜੀ। ਉਹ ਬੂਰੀ ਉਹਨਾਂ ਮੱਝ ਹੈਗੀ। ਦੇਖੋ ਜੀ ਵੀਡੀਓ, ਕਰਦੇ ਆ ਬਾਈ ਨਾਲ ਗੱਲਬਾਤ। ਆਪਣੇ ਕਾਲੀ ਮੱਝ ਹੈ, ਇਹਦਾ ਕੀ ਰੇਟ ਹੈ?
ਇਸਕਾ 1.30 ਮੰਗੇ ਜੀ।
ਹਾਂਜੀ, 1.30।
1.30 ਬਾਈ।
ਇਹ ਕਿਵੇਂ ਸੂਏ ਆ?
ਇਹ ਸੂਏ ਹੈਗੇ ਦੂਜੇ ਜੀ।
ਦੂਜੇ।
ਪਹਿਲਾਂ ਸੂਈ ਤੀ, ਹੁਣ ਦੂਸਰੇ ਸੂਏ ਜੀ।
ਠੀਕ ਹੈ, ਉਹ ਦੂਜੇ ਸੂਗੀ। ਠੀਕ ਹੈ।
13-14 ਕਿਲੋ ਦੁੱਧ ਹੈ, ਸੂਣ ਵਾਲੀ ਹੈ ਉਹ।
ਮਗਰ ਕੀ ਆ? ਸੂਣ ਵਾਲੀ ਆ, ਠੀਕ ਹੈ। ਆ ਜਿਹੜੀ ਆਪਣੀ ਬੂਰੀ ਹੈ ਇਹ?
10 ਕੁ ਇਹ ਬੂਰੀ ਚ 16 ਲੀਟਰ ਦੁੱਧ ਹੈ, ਪਿੰਡ ਧਨਪੁਰ ਹੈ, ਬਰੇਟਾ ਲਵੇ।
ਠੀਕ ਹੈ, ਠੀਕ ਹੈ। ਮਗਰ ਕੀ ਇਹਦੇ?
ਮਾਂਗਰ ਬਰਾਟਾ ਕੱਟਾ ਹੈ, ਬਰਾਟ ਝੋਟੀ।
ਕੱਟਾ। ਠੀਕ ਹੈ ਜੀ, ਦੇਖ ਸਕਦੇ ਹੋ ਬਾਈ, ਬਹੁਤ ਵਧੀਆ ਮੱਝ ਹੈ ਜੀ। ਤੇ ਆਪਣਾ ਫੋਨ ਨੰਬਰ ਦੱਸੀ ਮਾੜਾ ਜਿਹਾ।
8477 56191।
ਠੀਕ ਹੈ ਜੀ, ਕਰ ਦਿਓ ਵੀਡੀਓ ਸ਼ੇਅਰ ਬਾਈ ਤੱਕ। ਲਓ ਵੀ ਮਿੱਤਰੋ, ਮੱਝ ਦੇਖੋ ਤੁਸੀਂ, ਧਨੌਲੇ ਦੀ ਪਸ਼ੂ ਮੰਡੀ 'ਚ ਪਹੁੰਚੀ ਹੈ। ਚੱਡਾ ਚੋਡਾ ਦੇਖੋ ਪੂਰਾ ਵਧੀਆ। ਦੇਖੋ ਜੀ ਮੱਝ, ਕਿਆ ਬਾਤ ਹੈ, ਪੂਰੀ ਵਧੀਆ ਸਿਰੇ ਦੀ ਮੱਝ ਹੈ ਜੀ, ਘੈਂਟ ਹੈ ਕੰਮ। ਲਓ ਮਿੱਤਰੋ, ਦੇਖ ਸਕਦੇ ਹੋ ਧਨੌਲੇ ਤੋਂ ਮੱਝ ਇਹ। ਦੇਖੋ ਜੀ ਵੀਡੀਓ, ਪੂਰੀ ਵਧੀਆ ਸਿਰੇ ਦੀ ਮੱਝ ਹੈ ਜੀ।
ਹਾਂ ਵੀ ਆ ਉਰੇ ਬੜਾ ਬਾਈ।
ਉਹ ਵੀ ਇੱਕ ਆਹ ਮੱਝ ਹੈ, ਦੋ ਮੱਝਾਂ ਨੇ ਬਾਈਆਂ ਕੋਲੇ। ਮੱਝ ਆ ਵੀ ਸਿਰੇ ਦੀ ਹੈ ਜੀ, ਦੇਖ ਸਕਦੇ ਹੋ। ਆ ਜਾਓ ਮਿੱਤਰ, ਤੁਹਾਨੂੰ ਪੁੱਛਦੇ ਆ ਬਾਈ ਤੋਂ ਰੇਟ ਰੂਟ। ਲਓ ਵੀ ਮਿੱਤਰੋ, ਤੁਹਾਨੂੰ ਮੱਝ ਦਿਖਾਉਣੇ ਆ। ਧਨੌਲੇ ਦੀ ਪਸ਼ੂ ਮੰਡੀ 'ਚ ਪਹੁੰਚੀ ਆ, ਆਪਣੇ ਭਰਾ ਲੈ ਕੇ ਆਇਆ ਮੱਝ। ਦੇਖ ਸਕਦੇ ਹੋ ਬਾਈ ਵੀਡੀਓ। ਲਓ ਵੀ ਮਿੱਤਰੋ, ਮੱਝ ਬਹੁਤ ਸੋਹਣੀ ਹੈ ਜੀ, ਹਾਥੀ ਵਰਗੀ ਮੱਝ ਹੈ। ਦੇਖ ਸਕਦੇ ਹੋ, ਬਾਈ ਨਾਲ ਆਪਾਂ ਕਰਾਂਗੇ ਗੱਲ ਵੀ ਕਿੰਨਾ ਚਿਰ ਰਹਿ ਗਿਆ ਇਹ ਸੂਣ ਚ। ਦੇਖ ਸਕਦੇ ਹੋ ਬਾਈ ਵੀਡੀਓ, ਮੱਝ ਬਹੁਤ ਵਧੀਆ ਮੱਝ ਹੈ ਜੀ। ਦੇਖੋ ਜੀ, ਧਨੌਲੇ ਤੋਂ ਮੱਝ ਹੈ ਜੀ ਇਹ। ਦੇਖ ਸਕਦੇ ਹੋ ਵੀਡੀਓ, ਮੱਝ ਧਨੌਲੇ ਤੋਂ ਹੈ ਜੀ। ਦੇਖੋ ਬਾਈ ਵੀਡੀਓ।
ਕਿਤੇ ਕਿਤੇ ਤਾਂ ਕਹਿ ਦਿਆ ਕਰ।
ਲਓ ਜੀ ਮਿੱਤਰੋ, ਸੋਹਣੀ ਹੈ ਮੱਝ, ਦੇਖ ਸਕਦੇ ਹੋ ਬਾਈ ਵੀਡੀਓ। ਚੱਡਾ ਚੂਡਾ ਵਧੀਆ ਮੱਝ ਦਾ, ਦੇਖੋ ਜੀ। ਆਹ ਮੱਝ ਬਾਰੇ ਦੱਸ ਆਪਣੀ ਬਾਰੇ।
ਇਹ ਬਾਈ ਭਲੂਣ ਨੇ 16 ਕਿਲੋ ਦੁੱਧ ਦਿੱਤਾ, ਦੂਜਾ ਸੂਆ ਸੂੰਦੀ ਹੈ ਹੁਣ ਬਾਈ।
ਠੀਕ ਆ, ਠੀਕ ਆ।
ਹਾਂਜੀ, ਇਹ 22 ਤਰੀਕ ਨੂੰ ਦਿਨ ਪੂਰੇ ਨੇ ਬਾਈ ਇਹਦੇ।
ਕਾਹ ਦਿਨ ਰਹਿ ਗਏ ਸੂਣ ਚ? ਠੀਕ ਹੈ, 22 ਤਰੀਕ ਨੂੰ ਦਿਨ ਪੂਰੇ ਨੇ।
ਹਾਂਜੀ,
ਕਿਵੇਂ ਸੂਏ ਸੂਗੀ?
ਦੂਜਾ ਸੂਆ ਬਾਈ ਜੀ,
ਦੂਜਾ ਸੂਆ ਸੂਗੀ। ਠੀਕ ਆ ਬਾਈ, ਮੱਝ ਸੋਹਣੀ ਆ ਜੀ। ਪਿੰਡ ਕਿਹੜਾ? ਧਨੌਲਾ, ਰਾਜਗੜ੍ਹ ਰੋਡ।
ਪਿੰਡ ਧਨੌਲਾ ਬਾਈ, ਰਾਜਗੜ੍ਹ ਰੋਡ। ਹਾਂਜੀ ਹਾਂ,
ਠੀਕ ਹੈ। ਰੇਟ ਕੀ ਕਰਤਾ ਆਪਾਂ?
ਇਹਦਾ ਰੇਟ ਕਰਤਾ 2 ਲੱਖ ਜੀ।
ਠੀਕ ਹੈ ਜੀ, ਇਹਦਾ ਰੇਟ ਬਾਈ 2 ਲੱਖ ਰੁਪਏ ਹੈਗਾ ਮੱਝ ਦਾ। ਦੂਜੀ ਕਿਹੜੀ ਹੈਗੀ?
ਦੂਜੀ ਆ ਬਾਈ।
ਲਓ ਵੀ ਇੱਕ ਮੱਝ ਹੋਰ ਆ ਗਈ ਬਾਈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਵਧੀਆ ਮੱਝ ਹੈ। ਇਹ ਮੱਝ ਬਾਰੇ ਦੱਸੀ ਬਾਈ ਆਪਣੀ ਬਾਰੇ।
ਇਹ ਬਾਈ ਚੌਥਾ ਸੂਆ, ਹਫ਼ਤੇ ਦੀ ਸੂਈ ਆ, ਮਗਰ ਕੱਟੀ ਆ ਬਾਈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਤੇ ਠੀਕ ਹੈ, ਠੀਕ ਹੈ।
ਬਾਈ ਨਾੜੂਆ ਨਾਲ ਆ ਬੱਚੇ ਦੇ। 14 ਲੀਟਰ ਦੁੱਧ ਆ ਬਾਈ ਕੰਡੇ ਵਾਲਾ, ਦੋ ਡੰਗ ਚੋਲੇ, ਤਿੰਨ ਡੰਗ ਚੋਲੇ ਬਾਈ।
ਪਿੰਡ ਧਨੌਲਾ ਜੀ, ਰਾਜਗੜ੍ਹ ਰੋਡ ਹੈਗਾ।
ਪਿੰਡ ਤੋਂ
ਆਪਣਾ ਫੋਨ ਨੰਬਰ ਦੱਸੀ ਬਾਈ।
94635 ਜੀ, 09470 ਜੀ।
ਠੀਕ ਹੈ ਜੀ, ਆਪਣਾ ਨਾਮ ਵੀ ਦੱਸ ਦਿਓ।
ਮੇਰਾ ਨਾਮ ਜਗਜੀਤ ਬਾਈ।
ਲਓ ਵੀ ਜਗਜੀਤ ਸਿੰਘ ਨੂੰ ਮਿਲੋ ਬਾਈ, ਜੇ ਕਿਸੇ ਨੇ ਮੱਝ ਲੈਣੀ ਹੈਗੀ ਸੰਪਰਕ ਕਰਿਓ ਬਾਈ ਨਾਲ। ਹਰ ਵਕਤ ਇਹਦੇ ਕੋਲ ਮੱਝਾਂ ਹੁੰਦੀਆਂ ਨੇ, ਕਦੋਂ ਮਰਜ਼ੀ ਤੁਸੀਂ ਲਿਆ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ।
ਇਹਦੇ ਵੀਡੀਓ ਤੇ ਤਾਂ ਆਪਣੀ ਲੱਖ ਦੀ ਮੈਂ ਵਿਕ ਜਾਂਦੀ ਆ ਬਾਈ।
ਅੱਜ 2 ਲਾਈਕ। ਅੱਛਾ ਬਾਈ, ਠੀਕ ਹੈ, ਓਕੇ ਬਾਈ।
ਤੇ ਪਹਿਲਾਂ ਵੀ ਉਹਦੀ
ਠੀਕ ਆ। ਲਓ ਮਿੱਤਰੋ, ਧਨੌਲਾ ਪਸ਼ੂ ਮੰਡੀ ਹੈ ਜੀ। ਤਸੱਲੀ ਬਖਸ਼ ਮੱਝਾਂ ਨੇ ਜੀ, ਕੋਈ ਲਾਂਭੇ ਵਾਲਾ ਕੰਮ ਨਹੀਂ ਆਊਗਾ ਜੀ। ਦੇਖ ਸਕਦੇ ਹੋ ਕੁੰਡੀਆਂ ਮੱਝਾਂ ਨੇ ਜੀ, ਕਾਲੀਆਂ ਮੋਹਰਾ ਨਸਲ ਦੀਆਂ।
ਉਹ ਉਹਦੇ ਨਾਲ ਦੀ ਆ ਬਾਈ, ਜਿਵੇਂ ਬਾਬਾ ਗੁਰਵਿੰਦਰ ਘੋੜਾ ਨਹੀਂ ਹੈਗਾ ਬਾਈ ਦਾ, ਪੰਜਾਬ ਸਰਕਾਰ ਬਾਬੇ ਉਹਦੇ ਨਾਲ ਦੀ ਆ, ਉਹਦੇ ਹੀ ਆ।
ਹਾਂ ਹਾਂ ਹਾਂ, ਸਿੰਘ ਹਾਂ, ਪੰਜਾਬ ਸੰਗਾਰ। ਹਾਂ ਜੀ ਆਵਾਂ ਵੀਡੀਓ ਕਰ ਦੋ ਸ਼ੇਅਰ ਬਾਈ ਦੱਬ ਕੇ, ਚੈਨਲ ਨੂੰ ਕਰ ਦੋ ਸਬਸਕ੍ਰਾਈਬ, Mr Dhaliwal 76। ਉਹ ਬਾਈ ਤੁਹਾਨੂੰ ਫੋਨ ਨੰਬਰ ਦੱਸਦੇ ਆ। ਆਹ ਦੋ ਮੱਝਾਂ ਨੇ ਜਿਨ੍ਹਾਂ ਦੀਆਂ ਬਾਈਆਂ ਦੀਆਂ। ਠੀਕ ਹੈ ਜੀ, ਬੋਲੇ ਬਾਈ ਨੰਬਰ ਬੋਲੀ ਕਰਾਂ।
94635 ਜੀ, 09470 ਬਾਈ।
ਠੀਕ ਆ, ਆਹ ਬਾਈਆਂ ਦਾ ਫੋਨ ਨੰਬਰ ਹੈ, ਜੇ ਕਿਸੇ ਨੇ ਮੱਝਾਂ ਖਰੀਦਣੀਆਂ ਤਾਂ ਸੰਪਰਕ ਲਾਜ਼ਮੀ ਕਰਿਓ। ਹਾਂਜੀ ਬਾਈ ਜੀ, ਤੁਹਾਨੂੰ ਮੰਡੀ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰਿਓ, ਲਾਈਕ ਕਰੋ, ਆਪਣੇ YouTube channel Mr Dhaliwal 76 ਨੂੰ ਸਬਸਕ੍ਰਾਈਬ ਕਰਿਓ ਬਾਈ ਜੀ। ਤੇ ਅਗਲੀ ਵੀਡੀਓ ਦੇ ਵਿੱਚ ਫੇਰ ਮਿਲਾਂਗੇ, ਓਨਾ ਚਿਰ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ। ਓਕੇ ਬਾਈ ਜੀ।